ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਹ ਜਹ ਦੇਖਾਂ ਤਹ ਤਹ ਸੁਆਮੀ। ਹੁਣ ਸੰਗਤ ਵਿੱਚ ਆ ਕੇ ਕੀ ਮਿਲਿਆ? ਸੰਗਤ ਵਿੱਚ ਆ ਕੇ ਸਭ ਤੋਂ ਵੱਡੀ ਦਾਤ ਕੀ ਮਿਲੀ? ਜਹ ਜਹ ਦੇਖੂੰ ਤਹ ਤਹ ਸੁਆਮੀ। ਮੈਂ ਜਿੱਥੇ ਵੀ ਦੇਖਦਾ, ਮੈਨੂੰ ਉਹ ਸੁਆਮੀ ਨਜ਼ਰ ਆਉਂਦਾ। ਮੈਨੂੰ ਮਾੜੇ ਵਿੱਚ ਵੀ ਉਹਦੀ ਜੋਤ ਨਜ਼ਰ ਆਉਂਦੀ ਹੈ, ਮੈਨੂੰ ਚੰਗੇ ਵਿੱਚ ਵੀ ਉਹਦੀ ਜੋਤ ਆਉਂਦੀ ਹੈ ਨਜ਼ਰ। ਜਿੰਨੇ ਵੀ ਸੰਸਾਰ ਦੇ ਵਿੱਚ ਜੀਵ ਪੈਦਾ ਕੀਤੇ ਨੇ, ਸਾਰਿਆਂ ਦੇ ਵਿੱਚ ਇੱਕ ਰੱਬ ਦੀ ਜੋਤ ਹੈ। ਇਹਦਾ ਪਤਾ ਤਾਂ ਲੱਗੇਗਾ ਜਦੋਂ ਅਸੀਂ ਸੰਗਤ ਵਿੱਚ ਆ ਕੇ ਪ੍ਰਮਾਤਮਾ ਦੀ, ਗੁਰੂ ਦੀ ਬਾਣੀ ਨੂੰ ਪੜ੍ਹਾਂਗੇ। ਤੇ ਸਤਿਗੁਰੂ ਜੀ ਨੇ ਅੱਜ ਹੁਕਮ ਦੇ ਵਿੱਚ ਵੀ ਸਾਨੂੰ ਇਹ ਉਪਦੇਸ਼ ਦੇ ਦਿੱਤਾ, ਜਹ ਜਹ ਪੇਖੂੰ ਤਹ ਹਜ਼ੂਰ, ਦੂਰ ਕਤਹੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਿਹੜਾ ਸਾਰਿਆਂ ਦੇ ਵਿੱਚ ਰਵਿਆ ਹੋਇਆ ਨਾ, ਉਸ ਪਰਮਾਤਮਾ ਨੂੰ ਧਿਆ। ਸਤਿਗੁਰੂ ਜੀ ਕਹਿੰਦੇ, ਜਿੱਥੇ ਵੀ ਦੇਖੇਗਾ ਤੈਨੂੰ ਪਰਮਾਤਮਾ ਨਜ਼ਰ ਆਵੇਗਾ। ਪਰ ਉਹ ਆਇਆ ਕਿੱਥੋਂ? ਸਤਿਗੁਰੂ ਜੀ ਕਹਿੰਦੇ ਸੰਗਤ ਵਿੱਚ। ਜਹ ਜਹ ਦੇਖਾਂ ਤਹ ਤਹ ਸੁਆਮੀ, ਉੱਥੇ ਹੀ ਮੈਨੂੰ ਮਾਲਕ ਨਜ਼ਰ ਆਉਂਦਾ ਹੈ। ਭਾਈ ਕਨ੍ਹਈਆ ਸਾਹਿਬ ਨੂੰ ਆਇਆ ਸੀ ਨਾ ਨਜ਼ਰ। ਭਾਈ ਕਨ੍ਹਈਆ ਸਾਹਿਬ ਦੀ ਬਿਰਤੀ ਇਦਾਂ ਦੀ ਹੋ ਗਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਉਹਨਾਂ ਨੂੰ ਨਾ ਕੋਈ ਬੇਗਾਨਾ ਨਜ਼ਰ ਆਉਂਦਾ ਸੀ ਤੇ ਨਾ ਹੀ ਕੋਈ ਉਹਨਾਂ ਨੂੰ ਦੁਸ਼ਮਣ ਨਜ਼ਰ ਆਉਂਦਾ ਸੀ। ਉਹ ਜਿਹਨੂੰ ਵੀ ਵੇਖਦੇ ਸਨ, ਇੱਕ ਨਿਗਾਹ ਦੇ ਨਾਲ ਵੇਖਦੇ ਤੇ ਸਾਰਿਆਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੁੰਦੇ ਸਨ। ਤੇ ਸਾਧ ਸੰਗਤ ਜੀ, ਸਾਡੇ ਤੇ ਇੱਥੇ ਕੋਈ ਪਾਣੀ ਭਰਨ ਆ ਜਾਵੇ ਨਾ ਕੋਈ, ਤੇ ਅਸੀਂ ਉਹ ਪਾਣੀ ਭਰਨ ਵਾਲੇ ਨੂੰ ਗਾਲਾਂ ਕੱਢੀ ਜਾਂਦੇ ਹਾਂ ਗੁਰਦੁਆਰੇ। ਗੁਰੂ ਘਰ ਦੇ ਵਿੱਚ ਲੱਗਾ ਹੋਇਆ ਵਾਟਰ ਕੂਲਰ, ਅਸੀਂ ਉਹਨੂੰ ਗਾਲਾਂ ਕੱਢ ਕੱਢ ਕੇ ਭਜਾਈ ਜਾਂਦੇ ਹਾਂ ਕਿ ਇਹ ਕਾਹਤੋਂ ਪੀਣ ਆ ਗਏ। ਅਸੀਂ ਗੁਰੂ ਘਰ ਦੇ ਵਿੱਚ ਆ ਕੇ ਕਿਸੇ ਨੂੰ ਨਹੀਂ ਵੇਖਣਾ ਪਸੰਦ ਕਰਦੇ, ਕਿਉਂਕਿ ਸਾਨੂੰ ਕਿਸੇ ਵਿੱਚ ਰੱਬ ਦੀ ਜੋਤ ਨਜ਼ਰ ਹੀ ਨਹੀਂ ਆਈ। ਨਜ਼ਰ ਨਾ ਆਉਣ ਦਾ ਕਾਰਨ ਹੈ ਕਿ ਅਸੀਂ ਸੰਗਤ ਕੀਤੀ ਨਹੀਂ ਕਦੇ। ਜੇ ਸੰਗਤ ਕੀਤੀ ਹੁੰਦੀ, ਫਿਰ ਤੈਨੂੰ ਸਮਝ ਆ ਜਾਣੀ ਸੀ ਕਿ ਇਹ ਪਲੈਨਟ ਤੇ ਤੂੰ ਕੋਈ ਅਲੱਗ ਨਹੀਂ ਦੁਨੀਆ ਤੋਂ ਆਇਆ। ਇੱਥੇ ਦੁਨੀਆ ਦੇ ਵਿੱਚ ਪਤਾ ਨਹੀਂ ਕਿੱਡੇ ਕੁ ਆਏ ਸਰਮਾਏਦਾਰ ਵੱਡੇ ਵੱਡੇ, ਸਾਰੇ ਇਹ ਸੰਸਾਰ ਤੋਂ ਚਲੇ ਗਏ, ਇੱਥੇ ਕਿਸੇ ਨੇ ਵੀ ਥਿਰ ਨਹੀਂ ਰਹਿਣਾ। ਰੱਬ ਦੀ ਜੋਤ ਸਾਰਿਆਂ ਵਿੱਚ ਦੇਖਣੀ ਕਰ। ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜਿੱਥੇ ਵੀ ਤੂੰ ਦੇਖੇਗਾ ਤੈਨੂੰ ਰੱਬ ਦੀ ਜੋਤ ਨਜ਼ਰ ਆਵੇਗੀ, ਆਵੇਗੀ ਤਾਂ ਜੋ ਤੂੰ ਸੰਗਤ ਕਰਨੀ ਆਰੰਭ ਕਰੇਗਾ। ਨਹੀਂ ਤੇ ਸਤਿਗੁਰੂ ਜੀ ਕਹਿੰਦੇ, ਈਰਖਾ ਛੱਡ ਦੇ ਭਾਈ ਤੂੰ। ਤੂੰ ਘਟ ਘਟ ਰਹੇ ਰਵਿਆ ਅੰਤਰਜਾਮੀ। ਹੇ ਪ੍ਰਮਾਤਮਾ, ਤੂੰ ਸਾਰਿਆਂ ਘਟਾਂ ਦੇ ਵਿੱਚ ਰਮਿਆ ਹੋਇਆ, ਤੂੰ ਹਰੇਕ ਘਟ ਦੇ ਵਿੱਚ ਹੈ, ਹਰੇਕ ਹਿਰਦੇ ਦੇ ਵਿੱਚ ਪ੍ਰਮਾਤਮਾ ਤੂੰ ਬੈਠਾ ਹੋਇਆ ਹੈ। ਏਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੀ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ, ਸਤਿਗੁਰੂ ਜੀ ਕਹਿੰਦੇ, ਇੱਕ ਮਿੱਟੀ ਨਾਲ ਰੱਬ ਨੇ ਸਾਰੇ ਜੀਵ ਪੈਦਾ ਕੀਤੇ ਨੇ। ਏਕਲ ਮਾਟੀ ਕੁੰਚਰ ਚੀਟੀ, ਕੁੰਚਰ ਕਹਿੰਦੇ ਜੀ ਹਾਥੀ ਨੂੰ ਤੇ ਚੀਟੀ ਕਹਿੰਦੇ ਨੇ ਕੀੜੀ ਨੂੰ। ਕੋਈ ਕੀੜੀ ਨੂੰ ਸਾਜਣ ਵਾਸਤੇ ਰੱਬ ਨੇ ਅਲੱਗ ਮਿੱਟੀ ਨਹੀਂ ਪੈਦਾ ਕੀਤੀ, ਹਾਥੀ ਨੂੰ ਸਾਜਣ ਵਾਸਤੇ ਕੋਈ ਅਲੱਗ ਮਿੱਟੀ ਨਹੀਂ ਸਾਜੀ ਰੱਬ ਨੇ। ਸਾਰੇ ਇੱਕੋ ਹੀ ਮਿੱਟੀ ਤੋਂ ਪੈਦਾ ਕੀਤੇ ਨੇ ਜੀਵ ਰੱਬ ਨੇ। ਸਤਿਗੁਰੂ ਜੀ ਕਹਿੰਦੇ, ਉਹ ਪ੍ਰਮਾਤਮਾ ਨੇ ਇੱਕ ਮਿੱਟੀ ਤੋਂ ਸਾਰੇ ਭਾਂਡੇ ਸਾਜੇ ਨੇ।
ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ, ਨਾ ਕਛ ਪੋਸ਼ ਮਾਟੀ ਕੇ ਭਾਂਡੇ, ਨਾ ਕਛ ਪੋਸ਼ ਕੁਮ੍ਹਾਰੇ। ਉਹ ਰੱਬ ਨੇ ਸਾਰੇ ਭਾਂਡੇ ਇੱਕੋ ਮਿੱਟੀ ਦੇ ਸਾਜੇ ਨੇ। ਇਸ ਕਰਕੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਤੂੰ ਘਟ ਘਟ ਰਵਿਆ ਅੰਤਰਜਾਮੀ, ਤੂੰ ਹਰੇਕ ਘਟ ਦੇ ਵਿੱਚ, ਹਰੇਕ ਹਿਰਦੇ ਦੇ ਵਿੱਚ ਰਵਿਆ, ਹਰੇਕ ਹਿਰਦੇ ਵਿੱਚ ਬਿਰਾਜਮਾਨ ਹੈ। ਗੁਰ ਪੂਰੈ।